KTV channel ਦੇਖ ਰਹੇ ਦਰਸ਼ਕਾਂ ਦਾ ਬਹੁਤ-ਬਹੁਤ ਸਵਾਗਤ। ਮੈਂ ਹਾਂ ਕਪੂਰਥਲਾ ਤੋਂ ਪੱਤਰਕਾਰ ਗੋਬਿੰਦ ਸੁਖੀਜਾ। ਅੱਜ ਅਸੀਂ ਭੁਲੱਥ ਦੇ ਉੱਘੇ ਪੱਤਰਕਾਰ, ਸ਼ਾਇਰ ਅਤੇ ਕਵੀ, ਜਿਨ੍ਹਾਂ ਨੇ ਕਾਫੀ ਸਾਰੀਆਂ ਕਿਤਾਬਾਂ ਲਿਖੀਆਂ ਔਰ ਲੋਕਾਂ ਨੇ ਉਹਨਾਂ ਨੂੰ ਅਖਬਾਰਾਂ, ਮੈਗਜ਼ੀਨਾਂ ਵਿੱਚ ਹਮੇਸ਼ਾ ਪੜ੍ਹਿਆ। ਔਰ ਅੱਜ ਜਿੱਥੇ ਉਹ ਸ਼ਾਇਰ ਲੇਖਕ ਹਨ, ਉੱਥੇ ਨਾਲ ਹੀ ਰੋਜ਼ਾਨਾ ਅਜੀਤ, ਜੋ ਕਿ ਪੰਜਾਬ ਦੀ ਪ੍ਰਸਿੱਧ ਅਖਬਾਰ ਹੈ, ਉਹਨਾਂ ਦੇ ਪੱਤਰਕਾਰੀ ਵੀ ਭੁਲੱਥ ਤੋਂ ਕਰ ਰਹੇ ਨੇ। ਆਓ, ਅੱਜ ਉਹਨਾਂ ਦੇ ਦਫ਼ਤਰ ਬੈਠੇ ਹਾਂ, ਦਰਸ਼ਕਾਂ ਦੇ ਰੂਬਰੂ ਕਰਾਉਂਦੇ ਹਾਂ ਡਾਕਟਰ ਮੇਹਰ ਚੰਦ ਸਿੱਧੂ ਜੀ। ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਸੁਖੀਜਾ ਸਾਹਿਬ।
ਸਭ ਤੋਂ ਪਹਿਲਾਂ ਸਿੱਧੂ ਸਾਹਿਬ, ਤੁਹਾਨੂੰ ਪੁੱਛਣਾ ਚਾਹਾਂਗਾ, ਸਾਡੇ ਦਰਸ਼ਕ ਇਹ ਜਾਣਨਾ ਚਾਹੁੰਦੇ ਆ, ਤੁਹਾਨੂੰ ਜਿਹੜਾ ਕਵਿਤਾਵਾਂ, ਸ਼ਾਇਰੀ, ਇਹ ਲਿਖਣ ਦਾ ਸ਼ੌਕ ਕਿਵੇਂ ਪੈਦਾ ਹੋਇਆ?
ਸੁਖੀਜਾ ਸਾਹਿਬ, ਜਿਹੜੀਆਂ ਕਵਿਤਾਵਾਂ ਜਾਂ ਸ਼ਾਇਰੀ ਤੁਸੀਂ ਕਹਿ ਰਹੇ ਹੋ, ਇਹ ਮੈਨੂੰ ਕਾਲਜ ਟਾਈਮ ਤੋਂ ਜਿਹੜਾ ਜੀ ਸ਼ੌਕ ਲੱਗਾ, ਠੀਕ ਹੈ ਨਾ? ਜਦੋਂ ਮੈਂ ਦੇਖਿਆ ਕਿ ਸਮੇਂ ਦੀ ਤਰਾਸਦੀ ਜਿਹੜੀ ਹੈਗੀ ਆ ਜਾਂ ਆਪਣਾ ਸਮਾਜਿਕ ਜਿਹੜਾ ਆ ਤਾਣਾ ਬਾਣਾ ਉਲਝਿਆ ਹੋਇਆ, ਮੇਰਾ ਵਿਸ਼ਾ ਹੀ ਉਹ ਸੀਗਾ ਧੱਕੇਸ਼ਾਹੀ ਦੇ ਖਿਲਾਫ, ਹਾਂਜੀ, ਔਰਤ ਜਾਤੀ ਦੇ ਹੱਕ ਹਕੂਕ ਜਿਹੜੇ ਆ ਉਹਨਾਂ ਪ੍ਰਤੀ, ਅੱਜ ਦੀ ਨੌਜਵਾਨ ਪੀੜ੍ਹੀ ਜੋ ਗੁੰਮਰਾਹ ਹੋ ਰਹੀ ਹੈ ਉਹਨਾਂ ਨੂੰ ਸੇਧ ਦੇਣ ਪ੍ਰਤੀ ਕਾਫੀ ਕੁਝ ਲਿਖਿਆ ਜੀ।
ਕਿੰਨੀਆਂ ਕੁ ਕਿਤਾਬਾਂ, ਕਵਿਤਾਵਾਂ ਤੁਸੀਂ ਜਿਹੜੇ ਤੁਹਾਨੂੰ ਪੜ੍ਹਦੇ ਆ, ਸੁਣਦੇ ਆ, ਉਹਨਾਂ ਦੀ ਝੋਲੀ ਵਿੱਚ ਤੁਸੀਂ ਪਾ ਚੁੱਕੇ ਹੋ?
ਦੇਖੋ ਸੁਖੀਜਾ ਸਾਹਿਬ, ਮੈਂ ਲੰਬੇ ਸਮੇਂ ਤੋਂ ਸ਼੍ਰੋਮਣੀ ਪੰਜਾਬੀ ਲਿਖਾਰੀ ਸਭਾ ਪੰਜਾਬ ਨਾਲ ਜੁੜਿਆ ਹੋਇਆ ਹਾਂ ਔਰ ਸਾਡੇ ਕਾਵਿ ਸੰਗ੍ਰਹਿ ਜਿਹੜੇ ਆ ਉਹਨਾਂ ਵਿੱਚ ਵੱਡੀ ਸ਼ਮੂਲੀਅਤ ਹੈ ਔਰ ਲਗਾਤਾਰ ਜਿਹੜਾ ਆ ਮੇਰਾ ਸੰਘਰਸ਼ ਜਿਹੜਾ ਆ ਉਹ ਚੱਲਦਾ ਰਹਿੰਦਾ ਹੈ।
ਕਿਹੜੇ ਕਿਹੜੇ ਅਖਬਾਰਾਂ, ਮੈਗਜ਼ੀਨਾਂ ਵਿੱਚ ਛਪੇ?
ਪੰਜਾਬ ਦੀਆਂ ਪ੍ਰਸਿੱਧ ਅਖਬਾਰਾਂ ਦੇ ਵਿੱਚ ਜਿਹੜਾ ਮੇਰਾ ਕਲਾਮ, ਜਿਹੜਾ ਸੂਫੀ ਕਲਾਮ ਹੈ ਜਾਂ ਮੇਰੀ ਪੋਇਟਰੀ ਹੈ, ਉਹ ਵੱਖ-ਵੱਖ ਅਖਬਾਰਾਂ ਵਿੱਚ ਛਪ ਚੁੱਕੀ ਹੈ ਜੀ।
ਸਨਮਾਨ ਚਿੰਨ੍ਹ ਦੀ ਗੱਲ ਕਰੀਏ, ਤੁਹਾਡੇ ਸਨਮਾਨ ਚਿੰਨ੍ਹ ਦੇਖ ਕੇ ਇਸ ਤਰ੍ਹਾਂ ਲੱਗਦਾ ਜਿੱਦਾਂ ਤੁਹਾਨੂੰ ਕੋਈ ਵੀ ਅਜਿਹਾ ਸ਼ਹਿਰ ਜਾਂ ਜਿੱਥੇ ਸੰਸਥਾ ਤੁਹਾਨੂੰ ਸਨਮਾਨਿਤ ਨਾ ਕੀਤਾ ਹੋਵੇ, ਫਿਰ ਵੀ ਮੇਨ ਮੇਨ ਜਿੱਥੋਂ ਤੁਹਾਨੂੰ ਸਨਮਾਨ ਚਿੰਨ੍ਹ ਮਿਲੇ ਆ ਜੀ, ਉਸ ਸੰਬੰਧੀ ਦੱਸੋ।
ਸ਼੍ਰੋਮਣੀ ਪੰਜਾਬੀ ਲਿਖਾਰੀ ਸਭਾ ਪੰਜਾਬ ਵੱਲੋਂ 2006 ਦੇ ਵਿੱਚ ਚੰਡੀਗੜ੍ਹ ਵਿਖੇ ਸਨਮਾਨਿਤ ਕੀਤਾ ਗਿਆ ਜੀ। ਬਾਕੀ ਵੱਖ-ਵੱਖ ਜਿਹੜੀਆਂ ਸਾਡੀਆਂ ਸਮਾਜਿਕ ਜਥੇਬੰਦੀਆਂ ਜਾਂ ਸੋਸ਼ਲ ਔਰ ਜਿਹੜੀਆਂ ਸਾਹਿਤਿਕ ਜਥੇਬੰਦੀਆਂ ਹੈਗੀਆਂ, ਉਹਨਾਂ ਵੱਲੋਂ ਵੀ ਸਮੇਂ-ਸਮੇਂ ਤੇ ਸਨਮਾਨ ਦਿੱਤਾ ਗਿਆ। ਬਾਕੀ ਸੁਖੀਜਾ ਸਾਹਿਬ, ਜਿਹੜਾ ਵੱਡਾ ਸਨਮਾਨ ਹੈਗਾ ਆ, ਉਹ ਮੇਰੇ ਲਈ ਇਹ ਹੈ ਕਿ ਜਦੋਂ ਲੋਕ ਪੜ੍ਹਦੇ ਆ ਔਰ ਪੜ੍ਹ ਕੇ ਮੈਨੂੰ ਫੋਨ ਕਰਦੇ ਆ, ਔਰ ਸਭ ਤੋਂ ਵੱਡਾ ਸਨਮਾਨ ਮੇਰੇ ਲਈ ਉਹੀ ਹੈ।
ਨੌਜਵਾਨ ਪੀੜ੍ਹੀ ਅੱਜ ਦੀ, ਨਸ਼ੇ ਜਿਹੜੇ ਬਹੁਤ ਵੱਧ ਗਏ ਆ, ਹੋਰ ਵੀ ਕੁਰੀਤੀਆਂ ਸਮਾਜ ਵਿੱਚ ਹੈਗੀਆਂ ਵਾ, ਉਸ ਸੰਬੰਧੀ ਨੌਜਵਾਨ ਪੀੜ੍ਹੀ ਨੂੰ ਤੁਸੀਂ ਕੀ ਸੰਦੇਸ਼ ਦੇਣਾ ਚਾਹੁੰਦੇ ਹੋ? ਕਿਉਂਕਿ ਅੱਜ ਕੱਲ੍ਹ ਮੈਂ ਇਹ ਦੇਖਦਾ ਵਾਂ ਕਿ ਲੋਕ ਕਿਤਾਬਾਂ ਘੱਟ ਪੜ੍ਹਦੇ ਆ, ਸਾਹਿਤ ਘੱਟ ਪੜ੍ਹਦੇ ਆ, ਕਿਉਂਕਿ ਪਹਿਲਾਂ ਸਮਾਂ ਹੁੰਦਾ ਸੀ, ਲੋਕ ਬੁੱਕਸ ਪੜ੍ਹਦੇ ਸੀ, ਕਿਤਾਬਾਂ ਪੜ੍ਹਦੇ ਸੀ ਔਰ ਸਾਹਿਤ ਤੋਂ ਗਿਆਨ ਲੈਂਦੇ ਸੀ ਪੜ੍ਹ ਕੇ। ਹੁਣ ਜਿਹੜਾ ਮੋਬਾਈਲ ਫੋਨ ਆ ਗਿਆ ਵਾ ਜੀ, ਬੱਚੇ ਬੱਚੇ ਦੇ ਹੱਥ ਵਿੱਚ ਮੋਬਾਈਲ, ਔਰ ਤੁਸੀਂ ਯੂਥ ਨੂੰ ਕੀ ਸੰਦੇਸ਼ ਦੇਣਾ ਚਾਹੁੰਦੇ ਹੋ?
ਸੁਖੀਜਾ ਸਾਹਿਬ, ਤੁਸੀਂ ਬਹੁਤ ਵਧੀਆ ਸਵਾਲ ਕੀਤਾ ਆ, ਕਿਉਂਕਿ ਅੱਜ ਜੋ ਸਾਡੇ ਸਮਾਜ ਅੰਦਰ ਵੱਧ ਰਹੇ ਨਸ਼ੇ ਜਿਹੜੇ ਆ, ਸਾਡੀ ਨੌਜਵਾਨ ਪੀੜ੍ਹੀ ਨੂੰ ਬਰਬਾਦੀ ਵਾਲੇ ਪਾਸੇ ਧੱਕ ਰਹੇ ਆ, ਔਰ ਇਹਦੇ ਜ਼ਿੰਮੇਵਾਰ ਕੌਣ ਆ? ਕਿਉਂ ਸਾਡੇ ਸਮਾਜ ਅੰਦਰ ਅੱਜ ਜਿਹੜਾ ਨਸ਼ੇ ਦੀ ਲਾਹਨਤਾਂ ਇੰਨੀਆਂ ਵੱਧ ਚੁੱਕੀਆਂ ਆ? ਸਮੇਂ-ਸਮੇਂ ਦੀਆਂ ਸਰਕਾਰਾਂ ਆਉਂਦੀਆਂ ਜਾਂਦੀਆਂ ਰਹਿੰਦੀਆਂ ਨੇ, ਵੱਡੇ ਵੱਡੇ ਦਾਅਵੇ ਕਰਦੀਆਂ, ਲੇਕਿਨ ਫਿਰ ਵੀ ਸਾਡੇ ਸਮਾਜ ਅੰਦਰੋਂ ਜਿਹੜਾ ਨਸ਼ਿਆਂ ਦਾ ਕੋਹੜ ਹੈ, ਹਲੇ ਤੱਕ ਖਤਮ ਨਹੀਂ ਹੋ ਸਕਿਆ, ਵੱਧ ਰਿਹਾ ਔਰ ਨੌਜਵਾਨ ਪੀੜ੍ਹੀ ਜਿਹੜੀ ਆ, ਉਹ ਬਰਬਾਦੀ ਵਾਲੇ ਪਾਸੇ ਜਾ ਰਹੀ ਹੈ। ਇਹ ਚਿੰਤਾ ਦਾ ਵੱਡਾ ਵਿਸ਼ਾ ਹੈ ਔਰ ਮੈਂ ਸਮਾਜ ਨੂੰ, ਸਮਾਜ ਦੇ ਠੇਕੇਦਾਰਾਂ ਨੂੰ ਔਰ ਸਾਡੇ ਜਿਹੜੇ ਹੈਗੇ ਮੋਹਤਬਰ ਆਗੂ ਜਿਹੜੇ ਕਿ ਹੁੰਦੇ ਨੇ ਆਪਣੇ ਆਪ ਨੂੰ, ਉਹਨਾਂ ਨੂੰ ਮੈਂ ਇਹੋ ਸੰਦੇਸ਼ ਕਰਨਾ ਚਾਹੁੰਦਾ, ਇਹ ਅਪੀਲ ਕਰਨਾ ਚਾਹੁੰਦਾ ਕਿ ਆਓ ਨਸ਼ਿਆਂ ਦੇ ਖਿਲਾਫ ਲਾਮਬੰਦ ਹੋ ਕੇ ਇੱਕ ਵੱਡਾ ਹਮਲਾ ਮਾਰੀਏ, ਤਾਂ ਕਿ ਆਉਣ ਵਾਲੀਆਂ ਪੀੜ੍ਹੀਆਂ ਸਾਡੀਆਂ ਨਸ਼ਿਆਂ ਤੋਂ ਬਚ ਸਕਣ।
ਇੱਕ ਕੋਈ ਦਰਸ਼ਕ ਸਾਡੇ ਕੋਈ ਕਵਿਤਾ ਜਾਂ ਤੁਹਾਡੇ ਕੋਈ ਸਭ ਤੋਂ ਮਨ ਭਾਉਂਦੀ ਸ਼ਾਇਰੀ ਤੁਸੀਂ ਲਿਖੀ ਹੋਵੇ, ਦਰਸ਼ਕਾਂ ਨੂੰ ਸੇਧ ਵੀ ਦਿੰਦੀ ਹੋਵੇ, ਜ਼ਰੂਰ ਸਾਨੂੰ ਥੋੜ੍ਹੇ ਜਿਹੇ ਅਲਫਾਜ਼ ਜ਼ਰੂਰ ਸੁਣਾਓ।
ਹਾਂ ਸੁਖੀਜਾ ਸਾਹਿਬ, ਅਣਗਿਣਤ ਜਿਹੜੀਆਂ ਮੇਰੀਆਂ ਪੋਇਟਰੀ ਹੈਗੀ ਆ ਜਾਂ ਸੂਫੀ ਕਲਾਮ ਹੈਗੇ ਆ ਜਾਂ ਮੇਰੀਆਂ ਗਜ਼ਲਾਂ ਹੈਗੀਆਂ, ਉਹਨਾਂ ਵਿੱਚੋਂ ਚੰਦ ਲਾਈਨਾਂ ਮੈਂ ਤੁਹਾਡੇ ਰੂਬਰੂ ਕਰਦਾ ਹਾਂ, ਜੋ ਸਮੇਂ ਦਾ ਤਕਾਜ਼ਾ ਹੈ। ਜ਼ਿੰਦਗੀ ਹੈ ਇੱਕ ਤਰਾਨਾ ਦੋਸਤੋ, ਜ਼ਿੰਦਗੀ ਹੈ ਇੱਕ ਤਰਾਨਾ ਦੋਸਤੋ, ਜ਼ਿੰਦਗੀ ਹੈ ਇੱਕ ਨਿਸ਼ਾਨਾ ਦੋਸਤੋ। ਪੌਣ ਠੰਡੀ ਠੰਡੀ ਪਈ ਹੈ ਵਗਦੀ, ਪੌਣ ਠੰਡੀ ਠੰਡੀ ਪਈ ਹੈ ਵਗਦੀ, ਗੀਤ ਛੇੜੇ ਕੋਈ ਦੀਵਾਨਾ ਦੋਸਤੋ। ਜ਼ਿੰਦਗੀ ਹੈ ਇੱਕ ਤਰਾਨਾ ਦੋਸਤੋ, ਜ਼ਿੰਦਗੀ ਹੈ ਇੱਕ ਨਿਸ਼ਾਨਾ ਦੋਸਤੋ। ਕਰ ਉਜਾਲਾ ਇਲਮ ਦਾ ਚਾਰੋਂ ਤਰਫ, ਕਰ ਉਜਾਲਾ ਇਲਮ ਦਾ ਚਾਰੋਂ ਤਰਫ, ਭਰਿਆ ਦਿਲ ਦੇ ਵਿੱਚ ਖਜ਼ਾਨਾ ਦੋਸਤੋ। ਜ਼ਿੰਦਗੀ ਹੈ ਇੱਕ ਤਰਾਨਾ ਦੋਸਤੋ, ਜ਼ਿੰਦਗੀ ਹੈ ਇੱਕ ਨਿਸ਼ਾਨਾ ਦੋਸਤੋ। ਮੰਜ਼ਲਾਂ ਨੇ ਦੂਰ ਸਰ ਹੈ ਕਰਨੀਆਂ, ਮੰਜ਼ਲਾਂ ਨੇ ਦੂਰ ਸਰ ਹੈ ਕਰਨੀਆਂ, ਕਰਕੇ ਹਿੰਮਤ ਹੋ ਰਵਾਨਾ ਦੋਸਤੋ। ਜ਼ਿੰਦਗੀ ਹੈ ਇੱਕ ਨਿਸ਼ਾਨਾ ਦੋਸਤੋ, ਜ਼ਿੰਦਗੀ ਹੈ ਇੱਕ ਤਰਾਨਾ ਦੋਸਤੋ।
ਇਹ ਸਨ ਪ੍ਰਸਿੱਧ ਸ਼ਾਇਰ, ਲੇਖਕ, ਗ਼ਜ਼ਲਗੋ ਡਾਕਟਰ ਮੇਹਰ ਚੰਦ ਸਿੱਧੂ ਭੁਲੱਥ। ਆਉਣ ਵਾਲੇ ਸਮੇਂ ਵਿੱਚ ਅਸੀਂ ਇਸ ਤਰ੍ਹਾਂ ਹੀ ਜਿਹੜੀਆਂ ਪ੍ਰਮੁੱਖ ਸ਼ਖਸੀਅਤਾਂ ਤੁਹਾਡੇ ਇਸੇ ਚੈਨਲ ਦੇ ਰੂਬਰੂ ਕਰਾਉਂਦੇ ਰਵਾਂਗੇ। ਡਾਕਟਰ ਸਿੱਧੂ ਜੀ ਦਾ ਬਹੁਤ ਬਹੁਤ ਧੰਨਵਾਦ ਜੀ।
ਸ਼ੁਕਰੀਆ, ਮਿਹਰਬਾਨੀ ਜੀ ਸੁਖੀਜਾ ਸਾਹਿਬ।